ਪਹਾੜੀ ਇਲਾਕੇ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਪਾਣੀ ਦੱਸ ਦਈਏ ਕਿ ਪੰਜਾਬ ਵੱਲ ਨੂੰ ਵੀ ਆਉਣਾ ਸ਼ੁਰੂ ਹੋ ਗਿਆ। ਜੇ ਗੱਲ ਕੀਤੀ ਜਾਵੇ ਤਾਂ ਹਰੀਕੇ ਦਰਿਆ ਦੀ, ਅੱਜ ਤੋਂ ਕੱਲ ਦੀ ਰਿਪੋਰਟ ਜਿਹੜੀ ਹੈ ਕਿ ਪੱਚੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹਰੀਕੇ ਦਰਿਆ ਦੇ ਵਿੱਚ ਆਇਆ ਹੈ। ਔਰ ਉਸੇ ਤਰੀਕੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਡਾਊਨਸਟ੍ਰੀਮ ਪਾਣੀ ਛੱਡਿਆ ਜਾਂਦਾ। ਪਹਿਲਾਂ ਤੁਹਾਨੂੰ ਇੱਕ ਵਾਰ ਵਿਸਤਾਰ ਨਾਲ ਇਹ ਤਸਵੀਰ ਦਿਖਾਉਂਦੇ ਆ। ਇਹ ਹਰੀਕੇ ਦਰਿਆ ਤੋਂ ਪਾਣੀ ਉਹ ਆ ਰਿਹਾ ਇੱਧਰ ਨੂੰ ਜਿਹੜਾ ਡਾਊਨਸਟ੍ਰੀਮ ਨੂੰ ਪਾਣੀ ਛੱਡਿਆ ਜਾਂਦਾ। ਹਾਲਾਂਕਿ ਇਹ ਲੋਕਾਂ ਦੀਆਂ ਫਸਲਾਂ ਦੇ ਵਿੱਚ ਆ ਕੇ ਪਾਣੀ ਖਲੋ ਗਿਆ। ਪ੍ਰਸ਼ਾਸਨ ਵੱਲੋਂ ਪ੍ਰਬੰਧ ਜ਼ਰੂਰ ਕੀਤੇ ਗਏ ਨੇ, ਜਿਵੇਂ ਨੋਜ਼ ਪੁਆਇੰਟ ਬਣਾਇਆ ਗਿਆ ਕਿ ਪਾਣੀ ਜਿਹੜਾ ਜ਼ਿਆਦਾ ਜਿਹੜਾ ਗਾਂਹ ਜਿਹੜਾ ਘਰਾਂ ਵੱਲ ਨੂੰ ਨੁਕਸਾਨ ਨਾ ਹੋਵੇ, ਲੇਕਿਨ ਆਹ ਜਿਹੜਾ ਪਾਣੀ ਹੈ ਚਾਰ ਤੋਂ ਪੰਜ ਫੁੱਟ ਪਾਣੀ ਜਿਹੜਾ ਇਹ ਖੜ ਗਿਆ। ਹਾਲਾਂਕਿ ਇਹ ਜਿਹੜੀ ਸਿੱਧੀ ਦਰਿਆ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਔਰ ਕਾਗਜ਼ਾਂ ਦੇ ਵਿੱਚ ਇਕਹੱਤਰ ਸੌ ਦੇ ਕਰੀਬ ਜਿਹੜਾ ਪਾਣੀ ਦੱਸਿਆ ਜਾ ਰਿਹਾ ਕਿ ਜਿਹੜਾ ਡਾਊਨਸਟ੍ਰੀਮ ਨੂੰ ਛੱਡਿਆ ਗਿਆ। ਇਹ ਤਸਵੀਰਾਂ ਨੇ ਔਰ ਇਧਰਲੇ ਪਾਸੇ ਇਹ ਤਸਵੀਰ ਹੈ ਕਿਸਾਨਾਂ ਦੀ, ਜਿਹੜੇ ਇਸ ਪਾਣੀ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਰੇਸ਼ਾਨ ਹੋਏ ਸੀ ਔਰ ਤੇ ਪਰੇਸ਼ਾਨੀ ਜਿਹੜੀ ਹੈ ਨਜ਼ਰ ਆ ਰਹੀ ਹੈ ਕਿਉਂਕਿ ਝੋਨੇ ਦੀ ਬਿਜਾਈ ਜਿਹੜੀ ਸੀ ਲਗਾਤਾਰ ਹੋ ਰਹੀ ਸੀ। ਕੀ ਮਾਮਲਾ ਵਾ, ਕਿਸ ਤਰੀਕੇ ਨਾਲ ਫਿਰ ਜਿਵੇਂ ਹੁਣ ਪਾਣੀ ਡਾਊਨਸਟ੍ਰੀਮ ਛੱਡਿਆ ਗਿਆ ਵਾ ਤੇ ਔਰ ਕਿਸ ਤਰੀਕੇ ਨਾਲ ਪਾਣੀ ਇੱਥੇ ਆਉਂਦਾ?
ਪਾਣੀ ਭਾਜੀ ਇੱਕ ਵਾਰੀ ਤੇ ਫਸਲਾਂ ਦੇ ਉੱਤੋਂ ਦੀ ਲੰਘ ਗਿਆ ਜੀ। ਇਹਨਾਂ ਸਾਨੂੰ ਬਿਨਾਂ ਚੇਤਾਵਨੀ, ਬਿਨਾਂ ਟਾਰਗੇਟ ਕੀਤਾ, ਕੋਈ ਸਾਨੂੰ ਪੁੱਛ ਕੇ ਇਸ ਮਹਿਕਮੇ ਨੇ ਕੀਤੀ ਨਹੀਂ ਵੀ ਪਾਣੀ ਪਿੱਛੋਂ ਛੱਡਣ ਲੱਗੇ ਆ ਜਾਂ ਨਹੀਂ ਛੱਡਣ ਲੱਗੇ।
ਹੂੰ
ਬਗੈਰ ਪੁੱਛਿਆ ਤੇ ਇਹਨਾਂ ਛੱਡ ਦਿੱਤਾ ਵਾ। ਦੋ ਤਿੰਨ ਦਿਨ ਬੰਦੇ ਸਾਡੇ ਲੱਗੇ ਰਹੇ ਉੱਥੇ ਭੋਰਾ ਮਸਾ ਪਾਣੀ ਬੰਨਣ, ਤੇ ਕੱਲ ਉਹਨਾਂ ਦੀ ਜਦੋਜਹਿਦ ਤੋਂ ਵੇਰ ਕੇ ਪਾਣੀ ਟੁੱਟ ਗਿਆ। ਇਹਨੂੰ ਕੱਲ ਸ਼ਾਮ ਸਾਢੇ ਅੱਠ ਵਜੇ ਦਾ ਤਾਂ ਸਾਡੀਆਂ ਫਸਲਾਂ ਤੁਹਾਡੇ ਸਾਹਮਣੇ ਵੇਖ ਲਓ ਤਬਾਹ ਕਰ ਦਿੱਤੀਆਂ।
ਇਹ ਪਾਣੀ ਕਿੰਨਾ ਕੁ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਚਾਰ ਤੋਂ ਪੰਜ ਫੁੱਟ, ਕੀ ਇੰਨਾ ਪਾਣੀ ਖਲੋ ਚੁੱਕਾ?
ਖਲੋ ਚੁੱਕਾ ਨਾ ਜੀ। ਝੋਨਾ ਵੇਖੋ ਤਾਂ ਤਿੰਨ ਤਿੰਨ ਫੁੱਟ ਝੋਨਾ ਵਾ ਤੇ ਝੋਨੇ ਦੇ ਉੱਤੋਂ ਦੀ ਪਾਣੀ ਹੋ ਗਿਆ। ਅੱਜ ਥੋੜਾ ਜਿਹਾ ਡਾਊਨ ਹੋਇਆ ਵਾ ਪਾਣੀ ਬਾਰਾਂ ਕੁ ਵਜੇ ਦਾ, ਤੇ ਜੇ ਦੋ ਚਾਰ ਦਿਨ ਹੋਰ ਵਗਿਆ ਤੇ ਫਸਲ ਦੀ ਤਬਾਹੀ ਆ। ਤਾਂ ਅਸੀਂ ਤੇ ਤੁਹਾਡੇ ਮੀਡੀਆ ਰਾਹੀਂ ਇਹੀ ਬੇਨਤੀ ਕਰਦੇ ਆ, ਸਾਡਾ ਦੋ ਸੌ ਫੁੱਟ ਦਾ ਟੋਟਾ ਵਾ ਜਿਹੜਾ ਅੱਗੇ ਚੱਲ ਜਾ ਵੱਧ ਜਾਵੇ। ਅੱਗੇ ਵੀ ਤੁਹਾਨੂੰ ਤੁਸੀਂ ਆਏ ਸੀ, ਤੁਹਾਡੀ ਬੇਨਤੀ ਕੀਤੀ, ਤੁਹਾਡੇ ਗਾੜੀ ਤੁਸੀਂ ਮਹਿਕਮੇ ਨੂੰ ਦੱਸਿਆ ਵੀ ਹੈਗਾ, ਪਰ ਉਹ ਤੇ ਮਹਿਕਮੇ ਤੇ ਕੋਈ ਜੂੰ ਨਹੀਂ ਸਰਕੀ। ਤੇ ਹੁਣ ਅਸੀਂ ਆਨੇ ਵੀ ਇਹ ਵੱਧ ਜਾਵੇ ਦੋ ਸੌ ਫੁੱਟ ਟੋਟਾ ਤੇ ਪਾਣੀ ਫੇਰ ਫੇਰ ਬੈਗ ਦਰਿਆ ਦੇ ਵਿੱਚ ਜਾ ਵੜੇ ਤੇ ਸਾਡਾ ਜਿਹੜਾ ਤਿੰਨਾਂ ਪਿੰਡਾਂ ਦਾ ਨੁਕਸਾਨ ਆ, ਬਸਤੀ ਲਾਲ ਸਿੰਘ ਵਾਲੀ, ਘੜੁੰਮ, ਕੁੱਤੀ ਵਾਲਾ, ਇਹ ਬਚ ਜਾਵੇ ਸਾਡਾ।
ਹੂੰ ਜਿਹੜਾ ਦੋ ਸੌ ਫੁੱਟ ਦਾ ਟੋਟਾ ਤੁਸੀਂ ਪਹਿਲਾਂ ਵੀ ਜਿਵੇਂ ਮੰਗ ਕੀਤੀ ਸੀ, News18 ਤੇ ਹੀ ਆਪਾਂ ਉਹ ਦਿਖਾਇਆ ਸੀ, ਤੇ ਕੀ ਪ੍ਰਸ਼ਾਸਨ ਦੇ ਅਧਿਕਾਰੀ ਮਿਲਦੇ ਰਹੇ ਨੇ? ਕਿਉਂਕਿ ਪ੍ਰਸ਼ਾਸਨ ਦਾ ਦਾਅਵਾ ਕਿ ਇਹ ਨੋਜ਼ ਪੁਆਇੰਟ ਵਗੈਰਾ ਜਿਹੜੀਆਂ ਬਣਾਈਆਂ ਗਈਆਂ ਨੇ।
ਪ੍ਰਸ਼ਾਸਨ ਇੱਕ ਵਾਰੀ ਆਇਆ, ਪ੍ਰਸ਼ਾਸਨ ਨੇ।
ਬਿਲਕੁਲ, ਹੋਰ ਵੀ ਕਿਸਾਨ ਨੇ। ਕੀ ਆਪਣਾ ਨਾਮ ਹੈ ਜੀ ਔਰ ਕਿਸ ਤਰੀਕੇ ਨਾਲ ਇਹ ਪਾਣੀ ਆਇਆ ਔਰ ਕਿਸ ਤਰੀਕੇ ਨਾਲ ਤੁਹਾਡੀਆਂ ਖੇਤਾਂ ਦੇ ਵਿੱਚ ਪਾਣੀ ਵੜ ਗਿਆ?
ਮੇਰਾ ਨਾਮ ਹੈ ਲਖਵਿੰਦਰ ਸਿੰਘ ਜੀ, ਮੈਂ ਬਸਤੀ ਲਾਲ ਸਿੰਘ ਦਾ ਰਹਿਣ ਵਾਲਾ। ਪਹਿਲੇ ਨੰਬਰ ਤੇ ਆ ਜੋ ਜਿਹੜੀ ਇਹ ਜ਼ਮੀਨ ਹੈ ਸਾਡੀ ਜੱਦੀ ਜ਼ਮੀਨ ਆ, ਪਿਓ ਦਾਦਿਆਂ ਦੀ ਮਾਲਕੀ ਜ਼ਮੀਨ ਆ, ਕੋਈ ਇੱਥੇ ਦਰਿਆ ਦਾ ਰਕਬਾ ਨਹੀਂ ਆ। ਅੱਜ ਸਨ ਸੱਤਰ ਤੋਂ ਲੈ ਕੇ ਕੋਈ ਜੋ ਸਾਡੇ ਦਰਿਆ ਪਾਇਆ ਗਿਆ ਧੱਕੇ ਨਾਲ, ਕਿਤੇ ਉੱਥੇ ਦਰਿਆ ਪਿੱਛੇ ਪਤਾ ਨਹੀਂ ਕਿੱਥੇ ਕਿੱਥੇ ਨਹੀਂ, ਕਾਗਜ਼ਾਂ ਦੇ ਵਿੱਚ ਹੈ ਹੀ ਨਹੀਂ ਸਰਕਾਰ ਕੋਲੇ ਦਰਿਆ ਦਾ ਕੋਈ ਵੀ ਰਕਬਾ।
ਸਾਡੀ ਤੇ ਇਹ ਬੇਨਤੀ ਹੈ ਵੀ ਜੇ ਸਾਡੇ ਦੇ ਦਰਿਆ ਦੇ ਧੱਕੇ ਨਾਲ ਨਾ ਥੋਪਿਆ ਜਾਵੇ, ਸਰਕਾਰ ਨੇ ਜਿਹੜਾ ਥੋਪਿਆ, ਜੇਕਰ ਥੋਪਿਆ ਤੇ ਜੇ ਰਾਜਸਥਾਨ ਹਰਿਆਣੇ ਨੂੰ ਪਾਣੀ ਦੇਣਾ ਵਾ ਤੇ ਸਰਕਾਰ ਆਪਦੇ ਪਾਣੀ ਦੇਣ ਦਾ ਇਹਦਾ ਪ੍ਰਬੰਧ ਪੱਕਾ ਕਰੇ। ਸਾਨੂੰ ਕਿਉਂ ਡੋਬਦੀ ਆ ਜੇ ਹਰਿਆਣੇ ਨੂੰ ਰਾਜਸਥਾਨ ਨੂੰ ਪਾਣੀ ਦੇਣ ਕਾਰਨ? ਸਭ ਤੋਂ ਵੱਡਾ ਨੁਕਸਾਨ ਸਾਡਾ ਹੋ ਰਿਹਾ ਅੱਗੇ ਹਰੀਕੇ ਹੈਡ ਤੋਂ, ਜਿਹੜੇ ਕਿ ਜੱਦੀ ਮਾਲਕੀਆਂ। ਜੇ ਕੋਈ ਸਾਨੂੰ ਇਹਦੇ ਮਾਲਕੀ ਦੀ ਕਮੀ ਵਿਖਾ ਦੇ ਸਰਕਾਰ ਵੀ ਜੇ ਬਾਹਰ ਵਾਲੀ ਪੈਲੀ ਜਾਂ ਇਸ ਮਾਲਕੀ ਦੇ ਵਿੱਚ ਕੋਈ ਫਰਕ ਆ ਤਾਂ ਸਾਨੂੰ ਦੱਸ ਦੇ। ਜਿਸ ਤਰ੍ਹਾਂ ਦੀ ਬਾਹਰ ਮਾਲਕੀ ਉਸ ਤਰ੍ਹਾਂ ਹੀ ਅਸੀਂ ਇੱਥੇ ਮਾਲਕ ਆ।
ਬਿਲਕੁਲ, ਤਾਂ ਜਿਹੜੀ ਤਬਾਹ ਹੋਈ ਫਸਲ ਕਿੰਨੀ, ਇਹ ਕਿੰਨਾ ਰਕਬਾ ਜਿਹੜਾ ਸੀ ਜਿੰਨਾ ਤੁਸੀਂ ਝੋਨਾ ਲਾਇਆ ਹੈ?
ਇਹ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਆ ਜੀ, ਹਜ਼ਾਰਾਂ ਏਕੜ। ਜਿਹੜੇ ਕਿ ਹਰ ਦਾ ਪਿਛਲੀ ਵਾਰ ਵੀ ਮ- ਮਜ- ਕੋਝਾ ਮਜ਼ਾਕ ਕੀਤਾ ਅਠਾਹਠ ਸੌ ਰੁਪਇਆ, ਅਸੀਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦਾ ਅਜੇ ਤੱਕ ਸੋਲਾਂ ਸੋਲਾਂ ਹਜ਼ਾਰ ਰੁਪਇਆ ਝੋਨੇ ਦੇ ਖਰਚਾ ਲਾ ਚੁੱਕੇ ਆ।
ਪਾਣੀ ਗਾਂਹ ਜਾ ਰਿਹਾ।
ਤੇ ਜਿਹੜਾ ਪਿਛਲੀ ਵਾਰੀ ਤੇਈ ਚ ਵੀ ਸਾਨੂੰ ਮਾਰ ਕੇ ਤਾਂ ਤੇਈ ਦੀ ਮਾਰਿਆ, ਅਜੇ ਤੱਕ ਸਾਡੀ ਪੈਲੀਆਂ ਪੱਧਰ ਨਹੀਂ ਹੋਈਆਂ ਕਈਆਂ ਕਿਸਾਨਾਂ ਮਾਰਿਆ ਵਾ, ਦੋਨੋਂ ਕਿੱਲਿਆਂ ਵਾਲਿਆਂ ਦੀ ਕਿਸੇ ਦੀ ਪੈਲੀ ਪੱਧਰ ਨਹੀਂ ਹੋਈ। ਇਹਦੇ ਵਿੱਚ ਜ਼ਿਆਦਾ ਕਿਸਾਨ ਦੋ ਦੋ ਢਾਈਆਂ ਢਾਈਆਂ ਕਿੱਲਿਆਂ ਵਾਲੇ ਆ, ਜਿਹੜੇ ਕਿ ਸਭ ਤੋਂ ਜ਼ਿਆਦਾ ਉਹਨਾਂ ਦਾ ਰੋਟੀ ਦਾ ਇੱਧਰ ਆ, ਸਾਰੇ ਜਿਹੜੇ ਨਹੀਂ ਇੱਧਰ ਆ। ਤੇ ਸਰਕਾਰ ਦਾ ਕੋਈ ਪੱਕਾ ਹੱਲ ਕਰੇ। ਜੇ ਕੋਈ ਦਰਿਆ ਦਾ ਪਾਣੀ ਲੈਣਾ, ਸਰਕਾਰ ਪਹਿਲੀ ਐਕਵਾਇਰ ਕਰੇ, ਉਹਨੂੰ ਨਹਿਰੀ ਰੂਪ ਕਰੇ। ਕਿਉਂ ਸਰਕਾਰ ਸਾਨੂੰ ਡੋਬ ਡੋਬ ਮਾਰਦੀ ਆ?
ਗਾਂਹ ਡਾਊਨਸਟ੍ਰੀਮ ਪਾਣੀ ਛੱਡਿਆ ਤੇ ਕੀ ਉਹਦੀ ਫਿਰ ਸੂਚਨਾ ਤੁਹਾਨੂੰ ਦਿੰਦੇ ਆ ਕਿ ਡਾਊਨਸਟ੍ਰੀਮ ਅਸੀਂ ਛੱਡਤਾ ਕਿ ਤੁਹਾਡੀਆਂ ਫਸਲਾਂ ਨੇ ਅੱਗੇ?
ਕੋਈ ਸਾਨੂੰ ਕੋਈ ਕਿਸੇ ਰਕਮ ਦੀ ਕੋਈ ਸੂਚਨਾ ਨਹੀਂ, ਸਾਨੂੰ ਤਾਂ ਬਸ ਚਾਹੇ ਟਾਈਮ ਡੋਬਦੇ, ਜਦੋਂ ਵੀ ਡੋਬਦੇ ਆ ਪਾਣੀ ਛੱਡ ਕੇ।
ਬਿਲਕੁਲ, ਹੋਰ ਵੀ ਕਿਸਾਨ ਨੇ, ਕੀ ਕਹਿਣਾ ਚਾਹੁੰਦੇ ਹੋ ਜੀ? ਔਰ ਜਿਵੇਂ ਇਹ ਕਿੰਨਾ ਪਾਣੀ ਆਇਆ ਤੁਹਾਡੀਆਂ ਖੇਤਾਂ 'ਚ ਤੇ ਕਿਸ ਤਰੀਕੇ ਦੇ ਹਾਲਾਤ ਨੇ?
ਵੀਰ ਜੀ, ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਤੁਹਾਡੇ ਚੈਨਲ ਦਾ। ਅਸੀਂ ਤਿੰਨ ਦਿਨ ਪਿੱਛੋਂ ਬੰਨ ਬੰਨ੍ਹਦੇ ਰਹੇ ਆ, ਜਿਹੜਾ ਆਰਜੀ ਤੌਰ ਤੇ ਅਸੀਂ ਬੱਧਾ ਸੀ। ਅਕਸਰ ਸਾਹਿਬ ਨੂੰ ਅਸੀਂ ਫੋਨ ਕਰਦੇ ਰਹੇ, ਤੋੜੇ ਭੇਜ ਦੋ, ਨੋਜ ਬਹਿ ਗਈ ਆ। ਕੱਲ ਮੈਂ ਮੰਤਰੀ ਸਾਹਿਬ ਕੋਲੇ ਗਿਆ, ਮੰਤਰੀ ਸਾਹਿਬ ਤੋਂ ਫੋਨ ਵੀ ਕਰਵਾਇਆ ਅਕਸਰ ਸਾਹਿਬ ਨੂੰ ਵੀ ਸਾਡਾ ਹਜ਼ਾਰ ਕਿੱਲਾ ਡੁੱਬ ਜਾਣਾ ਜੋ ਉਹਦਾ ਕੋਈ ਨਾ ਕੋਈ ਪ੍ਰਬੰਧ ਕਰ ਦਿਓ। ਅਕਸਰ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਅਸੀਂ ਕਰਦੇ ਪ੍ਰਬੰਧ। ਅਕਸਰ ਸਾਹਿਬ ਤੋਂ ਮੈਂ ਮਸ਼ੀਨ ਮੰਗੀ, ਜੇਸੀਬੀ ਬੰਨ ਤੇ ਲੱਗੀ ਉਹਦੀ, ਵੀ ਸਾਨੂੰ ਤਿੰਨਾਂ ਘੰਟਿਆਂ ਵਾਸਤੇ ਦੇ ਦੇ, ਤੇ ਸਾਡੇ ਬੰਦੇ ਉੱਥੇ ਲੱਗੇ ਵੱਟਾਂ ਮਾਰਨ, ਇਹ ਕੰਮ ਨਹੀਂ ਸੂਤਰ ਹੁੰਦਾ। ਅਕਸਰ ਸਾਹਿਬ ਅੱਗੋਂ ਆਂਦਾ ਵੀ ਨਹੀਂ, ਹੁਣ ਤੇ ਸਾਡੀਆਂ ਟਰਾਲੀਆਂ ਲੱਗੀਆਂ ਉੱਥੇ, ਭਲਕੇ ਦੇ ਦਾਂਗੇ। ਮੈਂ ਰਾਤੋਂ ਰਾਤ ਸਾਡੀ ਤਬਾਹੀ ਮੱਚ ਜਾਣੀ ਆ। ਉਹ ਗੱਲ ਹੋਈ, ਸ਼ਾਮਾਂ ਨੂੰ ਸਾਰਾ ਪਾਣੀ ਟੁੱਟ ਗਿਆ। ਡੀਸੀ ਸਾਹਿਬ ਵੀ ਕਹਿ ਕੇ ਗਿਆ ਵੀ ਆ ਦੋ ਸੌ ਫੁੱਟ ਦਾ ਟੋਟਾ ਬੰਨ ਘੱਤੋ, ਤੇ ਪਰ ਐਸਡੀਓ ਨੇ ਸਾਡੇ ਪੈਰ ਨਹੀਂ ਕਿ ਐਸਡੀਓ ਸਾਹਿਬ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ। ਉਹ ਦੋ ਘਰਾਂ ਦੇ ਵਾੜੇ ਆ ਡੰਗਰਾਂ ਵਾਲੇ, ਐਸਡੀਓ ਸਾਹਿਬ ਨੇ ਉਹਦੀ ਮੰਨ ਕੇ ਆਹ ਹਜ਼ਾਰ ਕਿੱਲਾ ਸਾਡਾ ਤਬਾਹ ਕਰਕੇ ਰਸਤਾ ਐਸਡੀਓ ਨੇ ਝੋਨੇ ਦਾ। ਆਣ ਕੇ ਮੌਕਾ ਵੇਖਿਆ ਜਾਵੇ। ਮੰਤਰੀ ਸਾਹਿਬ ਅੱਗੇ ਕੱਲ ਮਿੰਨਤ ਕੀਤੀ ਅਸੀਂ ਵੀ, ਸਾਨੀ ਮਾਰੇ ਗਏ, ਸਾਡਾ ਹਜ਼ਾਰ ਕਿੱਲਾ ਤਬਾਹ ਹੋ ਜਾਣਾ। ਮੰਤਰੀ ਸਾਹਿਬ ਨੇ ਫੋਨ ਕੀਤਾ, ਅਕਸਰ ਸਾਹਿਬ ਉਹਨਾਂ ਮੈਂ ਬੰਦੇ ਭੇਜਦਾ, ਕੋਈ ਇੱਥੇ ਪ੍ਰਬੰਧ ਨਹੀਂ, ਕੋਈ ਬੰਦੇ ਨਹੀਂ ਪਹੁੰਚੇ। ਸ਼ਾਮੀ ਮੈਂ ਫੋਨ ਕੀਤਾ, ਜੇਸੀਬੀ ਦੇ ਦਿਓ ਦੋ ਘੰਟੇ, ਉਹਦਾ ਜੇਸੀਬੀ ਦਾ ਹੁਣ ਦੇ ਟਾਈਮ ਨਹੀਂ ਹੈਗਾ, ਸਵੇਰੇ ਦੇ ਦਾਂਗੇ। ਮੈਂ ਰਾਤੋਂ ਰਾਤ ਤਬਾਹੀ ਮੱਚਣੀ। ਉਹ ਗੱਲ ਹੋਈ ਤਕਾਲੀ ਪਈ ਵੇਰ ਕੇ ਸਾਤੋਂ ਬੰਨ ਟੁੱਟ ਗਿਆ ਜਾਂ ਰਸਤਾ ਟੁੱਟ ਗਿਆ ਨੋਜ ਦੇ ਅੱਗੋਂ, ਸਾਰੀ ਤਬਾਹੀ ਮੱਚ ਗਈ।
ਪਾਣੀ ਆ ਗਿਆ।
ਵਿੱਚੇ ਟਰੈਕਟਰ ਲੋਕਾਂ ਦੇ ਕਾਬੂ ਆ ਗਏ, ਟਰੈਕਟਰ ਵੀ ਇੱਕ ਦੋ ਡੁੱਬੇ ਕੱਢੇ ਅਸੀਂ ਇੱਥੋਂ।
ਅੱਛਾ।
ਹਾਂ, ਇੰਨਾ ਪਾਣੀ ਆ ਗਿਆ, ਉਹ ਚਾਰ ਚਾਰ ਪੰਜ ਪੰਜ ਫੁੱਟ ਝੋਨੇ 'ਚ ਪਾਣੀ ਖੜਾ, ਨਾ ਇਹ ਗਾਂਹ ਨਿਕਲਦਾ ਨਾ ਇਹ ਪਿਛਾਂਹ ਨਿਕਲਦਾ, ਤੇ ਸਾਰਾ ਝੋਨੇ ਦੀ ਤਬਾਹੀ ਮੱਚ ਗਈ ਆ।
ਹੂੰ ਕੀ ਆਪਣੀ ਮੰਗ ਪ੍ਰਸ਼ਾਸਨ ਤੋਂ ਆ, ਕੀ ਆਪਾਂ ਕਹਿਣਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਇਹਨੂੰ ਸੈੱਟ ਕੀਤਾ ਜਾਵੇ ਇਹ ਚੀਜ਼ ਨੂੰ, ਕਿਉਂਕਿ ਹੁਣ ਨੁਕਸਾਨ ਜਿਵੇਂ ਆਪਾਂ ਕਹਿ ਸਕਦੇ ਕਿ ਇਹ ਵੇਖਣ 'ਚ ਹੀ ਨੁਕਸਾਨ ਹੈ ਕਿ ਨੁਕਸਾਨ ਹੋ ਚੁੱਕਾ।
ਪਹਿਲੋਂ ਜੀ ਇਹ ਗੱਲ ਆ ਵੀ ਤਿੰਨਾਂ ਪਿੰਡਾਂ ਦੇ ਬੰਦੇ ਜਿਹੜੇ ਬੰਨ ਬੰਨਣ ਗਏ ਸੀ, ਅਸੀਂ ਸਾਰੇ ਮੌਜੂਦਾ ਉੱਥੇ ਹਾਂ।
ਬੰਨ ਬੰਨ ਲਿਆ, ਪਾਣੀ ਡੱਕ ਲਿਆ। ਜਦੋਂ ਇਹਨਾਂ ਪਿੱਛੋਂ ਫੇਰ ਛੱਡ ਘੱਤਿਆ ਵਾ, ਉਦੋਂ ਸਾਡੀ ਹੋ ਗਈ ਬਵੱਸ ਬਵੱਸ ਹੋ ਗਈ ਆ ਤੇ ਪਾਣੀ ਟੁੱਟ ਕੇ ਇੱਧਰ ਆ ਗਿਆ ਵਾ। ਫੇਰ ਵੇਖੋ ਜੀ, ਅਸੀਂ ਚਾਰ ਪਾਉਂਦੇ ਹਾਂ, ਚਾਰ ਪਾਉਂਦਿਆਂ ਪਾਉਂਦਿਆਂ ਸਾਨੂੰ ਤਾਏ ਦੇ ਪੁੱਤ ਦਾ ਚਾਰ ਪਾਉਂਦਿਆਂ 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 ਸਾਡੇ ਟਰੈਕਟਰ ਘੇਰੇ ਗਏ ਆ। ਜੇ ਅਸੀਂ ਨੋਜ ਦੀ ਮੰਗ ਕੀਤੀ ਆ ਤਾਂ ਸਾਡੀ ਨੋਜ ਕਿਉਂ ਨਹੀਂ ਵੱਧਦੀ? ਮੇਰੇ ਕੋਲੇ ਚੌਦਾਂ ਕਨਾਲਾਂ ਪੈਲੀ ਆ ਜਿੱਥੇ ਬੰਨ ਟੁੱਟਾ ਵਾ। ਚੌਦਾਂ ਕਨਾਲਾਂ ਦੋ ਸਾਲ ਹੋ ਚੱਲੇ, ਦੋ ਸਾਲ ਹੀ ਝੋਨਾ ਹੋਣ ਲਾਇਆ ਤੇ ਫੇਰ ਡੁੱਬ ਗਈ। ਤਾਂ ਅਸੀਂ ਕੀ ਕਰੀਏ ਜਾ ਕੇ, ਕਿੱਥੇ ਜਾਈਏ ਅਸੀਂ? ਇੱਕ ਆ ਨੋਜ ਬਦਲੇ ਸਾਡੀ ਇੰਨੀ ਇੰਨਾ ਨੁਕਸਾਨ ਹੋ ਗਿਆ ਵਾ, ਸਾਰਾ ਕੁਝ ਵਿੱਚ ਰੁੜਿਆ ਪਿਆ ਵਾ।
ਬਿਲਕੁਲ, ਹੋਰ ਵੀ ਕਿਸਾਨ ਨੇ, ਅਹ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਫਸਲ ਸੀ ਤੁਹਾਡੀ ਔਰ ਕਿਸ ਤਰੀਕੇ ਨਾਲ ਵਿੱਚ ਆਈ ਪਾਣੀ ਦੇ?
ਸਾਡੀ ਘੱਟੋ ਘੱਟ ਸੱਤ ਅੱਠ ਸੌ ਕਿੱਲਾ ਇੱਧਰ ਝੋਨਾ ਹੈਗਾ ਸੀਗਾ ਜਿਹੜਾ ਡੁੱਬ ਗਿਆ, ਤਿੰਨ ਸਾਰਿਆਂ ਦਾ ਮਿਲਾ ਕੇ।
ਸਾਰਿਆਂ ਦਾ ਮਿਲਾ ਕੇ।
ਤੇ ਪਰਸੋਂ ਚੌਥ ਦੀ ਅਸੀਂ ਇਹ ਪਾਣੀ ਇੱਥੋਂ ਪਿੱਛੋਂ ਰੋਕ ਰਹੇ ਸੀ ਇੱਧਰੋਂ, ਘਰ ਰਾਤ ਜ਼ਬਰਦਸਤੀ ਹੱਥੋਂ ਵੇਰ ਕੇ ਹੋ ਗਏ, ਟੁੱਟ ਗਿਆ।
ਅੱਛਾ,
ਹਾਂ, ਤੇ ਆਹ ਵੇਖੋ, ਇਹਨੂੰ ਮਾਰੋ ਨਿਗਾਹ, ਸਾਰਾ ਝੋਨਾ ਡੁੱਬ ਗਿਆ। ਇਹ ਪਾਣੀ ਹੁਣ ਗਾਂਹ ਨਹੀਂ ਨਿਕਲਦਾ, ਇੱਥੇ ਦਾ ਇੱਥੇ ਹੀ ਖਲੋਤਾ।
ਮਤਲਬ ਪੰਜ ਪੰਜ ਫੁੱਟ ਪਾਣੀ ਖਲੋ ਗਿਆ।
ਪੰਜ ਪੰਜ ਫੁੱਟ ਪਾਣੀ ਹੈਗਾ, ਝੋਨੇ ਡੁੱਬੇ ਪਏ ਮਤਲਬ ਸਾਰੇ। ਪਾਣੀ ਗਾੜੀ ਵੀ ਨਹੀਂ ਨਿਕਲ ਰਿਹਾ ਵੀ ਜਾਂ ਤੇ ਗਾੜੀ ਨੀਵੇਂ ਦਾ ਨੂੰ ਰਿੜ ਜਾਵੇ ਤਾਂ ਵੀ ਨਹੀਂ ਨਿਕਲਦਾ ਨਿਕਲਦਾ।
ਬਿਲਕੁਲ, ਆਹ ਕੀ
ਇਦਾਂ ਗੱਲ ਆ ਵੀ ਜਿਹੜੇ ਰਾਤ ਦੇ ਸੰਦ ਡੁੱਬੇ ਆ, ਉਹ ਅੱਜ ਅਸੀਂ ਦਿਨੇ ਕਢਾਏ ਜੋ। ਵੇਖ ਲਓ ਕਿੱਡੀ ਗੱਲ ਤਗੜੀ ਆ ਵੀ ਕੀ ਨੁਕਸਾਨ ਹੋਇਆ ਵਾ। ਜਿੰਨੇ ਘੜੁੱਕੇ ਵਿੱਚ ਕੋਈ ਮੋਟਰਾਂ ਲੈਣ ਗਿਆ ਵਾ, ਕੋਈ ਚਾਰ ਲੈਣ ਗਿਆ, ਬੰਨ ਬਸਤੀ ਲਾਲ ਸਿੰਘ ਵਾਲੀ ਤੋਂ।
ਕਿਹੜੀ ਜਗ੍ਹਾ ਟੁੱਟਾ ਹੈ ਬੰਨ? ਅੱਛਾ,
ਤੇ ਹਾਵੇ ਉੱਥੇ ਸਾਹਮਣੇ ਆ ਮਕਈ ਖਲੋਤੀ ਆ, ਪਿਛਲੀ ਵਾਰ ਟੁੱਟਾ, ਐਤਕੀ ਕੰਮ ਸਾਡੇ ਨਾਲ ਫੇਰ ਉਹ ਹੋ ਗਿਆ। ਬਸਤੀ ਲਾਲ ਸਿੰਘ ਵਾਲੀ ਤੋਂ ਕੁੱਤੀ ਵਾਲੇ ਤੱਕ ਵੇਖੋ ਕਿੰਨਾ ਰਕਬਾ ਵਾ, ਹਜ਼ਾਰਾਂ ਏਕੜ ਜ਼ਮੀਨ ਆ। ਤੇ ਰਾਤ ਦੇ ਸੰਦ ਡਿੱਗੇ ਜਿਹੜੇ ਪਾਣੀ ਨੇ ਮੁੱਦੇ ਮਾਰੇ, ਉਹ ਦਿਨੇ ਕੱਢੇ ਜੋ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਯੂਥ ਕਿਸਾਨ ਵੀ ਹੋ ਔਰ ਅ, ਜਿਵੇਂ ਨੁਕਸਾਨ ਅ, ਮਤਲਬ ਆਪਾਂ ਦੇਖਣ ਨੇ ਇਹ ਚੀਜ਼ ਨੂੰ?
ਇੱਥੇ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ, ਜੋ ਕਿ ਇਹਨਾਂ ਇਲਾਕੇ ਦੀ ਮੰਗ ਆ, ਪ੍ਰਸ਼ਾਸਨ ਉਹਨੂੰ ਪੂਰਾ ਕਰੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤਾਂ, ਜਿਵੇਂ ਤੁਹਾਨੂੰ ਵੀ ਪਤਾ ਹਿਮਾਚਲ 'ਚ ਕੰਟਰੋਲ ਨਹੀਂ ਹੋ ਰਹੇ, ਆਊਟ ਆਫ ਕੰਟਰੋਲ ਬਰਸਾਤ ਹੋਈ, ਤੇ ਇਹਨੂੰ ਕੰਟਰੋਲ 'ਚ ਕਰਨਾ। ਅੱਜ ਨੋਚ ਦੋ ਸੌ ਫੁੱਟ ਜੋ ਨੋਚ ਹੈ, ਇਹ ਟੋਟਾ ਬੰਨ ਕੇ ਹਜ਼ਾਰਾਂ ਏਕੜ ਫਸਲ ਇੱਥੋਂ ਬਚਦੀ ਆ, ਤੇ ਇਹਨਾਂ ਦੀ ਆਪ ਦੋ ਸੌ ਫੁੱਟ ਟੋਟਾ ਵੱਜਦਾ ਤੇ ਹਜ਼ਾਰਾਂ ਏਕੜ ਫਸਲ ਬਚਦੀ ਆ। ਤੇ ਕੱਲ ਦਾ ਜੋ ਕਿ ਇਹਨਾਂ ਕੱਲ ਦੀ ਜੋ ਹਰਕਤ ਕੀਤੀ ਆ ਐਕਸ਼ਨ ਸਾਹਿਬ ਨੇ, ਜੋ ਇਹਨਾਂ ਨੇ ਗੱਲ ਕੀਤੀ ਜੇਸੀਬੀ ਨੂੰ ਤਿੰਨ ਘੰਟੇ ਆਂਦੇ ਸਵੇਰੇ ਦੇ ਦਾਂਗੇ, ਸਵੇਰੇ ਅਸੀਂ ਇੱਥੇ ਕਰਨੀ ਸੀਸੇ ਚਲਾਉਣੀ, ਸਵੇਰ ਨੂੰ ਤਾਂ ਤੁਸੀਂ ਵੇਖ ਲਓ ਪੰਜ ਪੰਜ ਫੁੱਟ ਪਾਣੀ ਹੋ ਗਿਆ, ਲੋੜ ਤੁਹਾਨੂੰ ਕੱਲ ਸੀਗੀ।
ਪਾਣੀ ਆ ਗਿਆ ਮਤਲਬ। ਬਿਲਕੁਲ, ਇਹ ਪੰਜ ਪੰਜ ਫੁੱਟ ਪਾਣੀ ਜਿਹੜਾ ਹੈ ਇਹ ਹਰੀਕੇ ਤੋਂ ਅਗਲੇ ਪਿੰਡਾਂ ਦੇ ਵਿੱਚ ਆ ਗਿਆ, ਜਿਹੜਾ ਯਾਨੀ ਕਿ ਡਾਊਨਸਟ੍ਰੀਮ ਪਾਣੀ ਛੱਡਿਆ ਜਾਂਦਾ, ਉਹ ਪਾਣੀ ਵੱਧਦਾ ਹੋਇਆ ਡਾਊਨਸਟ੍ਰੀਮ ਦਾ ਮਤਲਬ ਕਿ ਅੱਗੇ ਗਾਂਹ ਦਰਿਆ ਪਾਣੀ ਜਿਹੜਾ ਪਾਕਿਸਤਾਨ ਵੱਲ ਨੂੰ ਛੱਡਦਾ ਹੈ ਔਰ ਅ, ਜਿਹੜੇ ਪਿੰਡ ਉਸ ਦ- ਦਰਿਆ ਦੇ ਅੰਦਰ ਆਉਂਦੇ ਨੇ ਔਰ ਉਹ ਜਿਹੜੇ ਨੇ ਪਾਣੀ ਉਹਨਾਂ ਦੇ ਵਿੱਚ ਪੰਜ ਪੰਜ ਫੁੱਟ ਖੜ ਗਿਆ। ਲੱਗਾ ਝੋਨਾ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਉਹਦਾ ਨੁਕਸਾਨ ਹੋਇਆ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।